ਮੈਂ ਉਹੀ ਗੱਲ ਕਹਿ ਰਿਹਾ ਕਿ ਬੰਟੀ ਜਿੱਥੋਂ ਉੱਠਿਆ, ਅੱਜ ਐਜ਼ ਏ ਹੀਰੋ ਫਿਲਮ ਦੇ ਵਿੱਚ ਆਪਾਂ ਦੇਖਿਆ, ਉਹ ਇੱਕ ਬਹੁਤ ਵੱਡੀ ਗੱਲ, ਕਿਉਂਕਿ ਬੰਟੀ ਦਾ ਮੈਨੂੰ ਨਹੀਂ ਲੱਗਦਾ ਕਿਸੇ ਪੂਰੀ ਇੰਡਸਟਰੀ ਦੇ ਵਿੱਚ ਕਿਸੇ ਨਾਲ ਕੋਈ ਵਿੰਗ ਵਾਲਾ ਹੋਣਾ, ਮੂੰਹ ਵਿੰਗਾ ਹੋਣਾ, ਤੇ ਉਹ ਬਹੁਤ ਸਭ ਨੂੰ ਪਿਆਰ ਕਰਦਾ, ਮੁਹੱਬਤ ਕਰਦਾ ਸਭ ਨਾਲ।
ਇੰਡਸਟਰੀ ਦੇ ਵਿੱਚ
ਹਾਂ, ਕੁਰਬਾਨ ਫਿਲਮ ਲਈ ਦਿਲ ਤੋਂ ਕੁਰਬਾਨ ਹੈ ਕਿ ਪਰਮਾਤਮਾ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਤਰੱਕੀ ਦੇਵੇ ਤੇ ਫਿਲਮ ਸਕਸੈਸਫੁਲ। Thank you.
ਅ, ਬਾਈ ਜੀ, ਅੱਜ ਤੁਸੀਂ ਆਪਣੇ ਕਿੰਨੇ ਨੇ ਇੱਕ ਦੋਸਤ ਕਹੋ, ਇੱਕ ਵੱਡੇ ਰਾਈਟਰ ਜਾਂ ਅਸੀਂ ਕਹੀਏ, ਉਹਨਾਂ ਦੀ ਤੁਸੀਂ ਫਿਲਮ ਦੇਖੀ, ਉਹਨਾਂ ਦਾ ਸਟਾਰਟਿੰਗ ਸੀ, ਕਿੱਦਾਂ ਲੱਗਿਆ ਬਾਈ ਦੀ ਐਕਟਿੰਗ ਵੇਖ ਕੇ?
ਹਾਂ, ਦੇਖੋ ਜੀ, ਪਹਿਲਾਂ ਤਾਂ ਖੁਸ਼ੀ ਦੀ ਗੱਲ ਹੈ ਕਿ ਜਿੱਥੋਂ ਬੰਟੀ ਦਾ ਸਟਾਰਟਿੰਗ ਪਲ ਕਰਾਂ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿੱਦਾਂ ਬੰਟੀ ਨੇ ਸਟਾਰਟਿੰਗ ਕੀਤੀ ਹੈ ਐਜ਼ ਏ ਰਾਈਟਰ ਤੋਂ, ਫਿਰ ਹੌਲੀ ਹੌਲੀ ਮਿਊਜ਼ਿਕ ਕੰਪਨੀ, ਮਿਊਜ਼ਿਕ ਪ੍ਰੋਡਕਸ਼ਨ, ਕੁੱਲ ਮਿਲਾ ਕੇ ਹੁਣ ਐਜ਼ ਏ ਹੀਰੋ ਫਿਲਮ ਜੋ ਕੀਤੀ ਹੈ ਤੇ ਬਹੁਤ ਖੁਸ਼ੀ ਹੋਈ ਹੈ, ਤੇ ਅੱਗੇ ਵੀ ਹੋਰ ਭਰਾ ਮੇਰੇ ਬਹੁਤ ਸਾਰੀਆਂ ਫਿਲਮਾਂ ਕਰੇ। ਕੁੱਲ ਮਿਲਾ ਕੇ ਸਾਰੀ ਟੀਮ ਨੂੰ, ਪ੍ਰੋਡਿਊਸਰ ਨੂੰ, ਸਾਰੀ ਸਟਾਰ ਕਾਸਟ ਨੂੰ ਬਹੁਤ ਬਹੁਤ ਵਧਾਈ।
ਮਤਲਬ ਇੱਕ ਅ, ਜਿਵੇਂ ਇੰਡਸਟਰੀ ਦਾ ਇੱਕ ਸਾਥ ਹੁੰਦਾ ਹੈ, ਉਹ ਤੁਸੀਂ ਦੇਣ ਲਈ ਪਹੁੰਚੇ ਹੋ। ਇਸ ਤਰ੍ਹਾਂ ਇੰਡਸਟਰੀ ਨੂੰ ਕਿੰਨਾ ਕੁ ਸਾਥ ਇੱਕ ਦੂਜੇ ਦਾ ਦੇਣਾ ਵੀ ਚਾਹੀਦਾ ਹੈ?
ਦੇਖੋ ਜੀ, ਸਾਥ ਬਿਨਾਂ ਤਾਂ ਅ, ਕਹਿੰਦੇ ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ, ਪਰ ਜੇ ਤੁਹਾਡੇ ਨਾਲ ਆਪਣੇ ਦੋਸਤ ਮਿੱਤਰ ਤੁਹਾਡਾ ਨਹੀਂ ਸਾਥ ਦੇਣਗੇ ਤਾਂ ਤੁਹਾਡਾ ਸਾਥ ਕੌਣ ਦੇਊਗਾ? ਬਾਕੀ ਅੱਜ ਅ, ਮੈਂ ਉਹੀ ਗੱਲ ਕਹਿ ਰਿਹਾ ਕਿ ਬੰਟੀ ਜਿੱਥੋਂ ਉੱਠਿਆ, ਅੱਜ ਐਜ਼ ਏ ਹੀਰੋ ਫਿਲਮ ਦੇ ਵਿੱਚ ਆਪਾਂ ਦੇਖਿਆ, ਉਹ ਇੱਕ ਬਹੁਤ ਵੱਡੀ ਗੱਲ।
ਮਤਲਬ ਇੰਡਸਟਰੀ ਦੇ ਕਿ ਕੋਈ ਅਜਿਹਾ ਕਲਾਕਾਰ ਨਹੀਂ ਵੱਡਾ ਹੋਣਾ ਜਿਹਨੇ ਬੰਟੀ ਦੇ ਗਾਣੇ ਨਾ ਗਾਏ ਹੋਣ, ਤੇ ਬੰਟੀ ਦੀ ਅੱਜ ਸਪੋਰਟ ਵੀ ਬਣਦੀ ਹੈ ਕਿ ਅੱਜ ਸਾਰੇ ਕਲਾਕਾਰ ਵੀ ਉਸ ਸਪੋਰਟ ਦੇ ਨਾਲ ਵੀ ਆਉਣ।
ਹਾਂ, ਬਿਲਕੁਲ ਆਉਣਾ ਚਾਹੀਦਾ, ਕਿਉਂਕਿ ਬੰਟੀ ਦਾ ਮੈਨੂੰ ਨਹੀਂ ਲੱਗਦਾ ਕਿਸੇ ਪੂਰੀ ਇੰਡਸਟਰੀ ਦੇ ਵਿੱਚ ਕਿਸੇ ਨਾਲ ਕੋਈ ਵਿੰਗ ਵਾਲਾ ਹੋਣਾ, ਮੂੰਹ ਵਿੰਗਾ ਹੋਣਾ, ਤੇ ਉਹ ਬਹੁਤ ਸਭ ਨੂੰ ਪਿਆਰ ਕਰਦਾ, ਮੁਹੱਬਤ ਕਰਦਾ ਸਭ ਨਾਲ।
ਇੰਡਸਟਰੀ ਦੇ ਵਿੱਚ ਮੂੰਹ ਇੰਡਸਟਰੀ 'ਚ ਮੂੰਹ ਵਿੰਗੇ ਹੁੰਦੇ ਨੇ, ਵੈਸੇ ਤੁਸੀਂ ਵੀ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ।
ਹਾਂ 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 ਦੇਖੋ ਦੇਖੋ ਹਾਂ, ਦੇਖੋ ਹਰ ਅ, ਮੈਨੂੰ ਤਾਂ ਲੱਗਦਾ ਕਿ ਥੋੜੇ ਬਹੁਤੇ ਹੁੰਦੇ ਹੈਗੇ, ਪਰ ਮੈਂ- ਮੈਨੂੰ ਮੈਂ ਆਪਣੇ ਪੱਖ ਤੋਂ ਕਰਾਂਗੀ ਕਿ ਮੈਂ ਆਪ ਹਰ ਇੱਕ ਨੂੰ ਪਿਆਰ ਕਰਦਾ ਤੇ ਉੱਦਾਂ ਹੀ ਬੰਟੀ ਦਾ ਮੁਹੱਬਤ ਹੈ ਸਾਰਿਆਂ ਨਾਲ।
ਮਤਲਬ ਜਿਹੜੀਆਂ ਫਿਲਮਾਂ ਆਉਂਦੀਆਂ, ਜਿਵੇਂ ਦਿਲਜੀਤ ਦੀ ਫਿਲਮ ਆਈ ਹੈ ਹੁਣ, ਉਹ ਚੀਜ਼ਾਂ ਦਾ ਵੀ ਕਈ ਕੁਝ ਕਲਾਕਾਰ ਸਾਥ ਦੇ ਰਹੇ, ਕੁਝ ਕਲਾਕਾਰ ਖਿਲਾਫ ਦੇ ਚ ਆ ਰਹੇ ਨੇ।
ਹਾਂ, ਦੇਖੋ ਜੀ, ਇਹ ਇੱਕ ਜ਼ਿੰਦਗੀ ਦਾ ਇੱਕ ਹਰ ਬੰਦੇ ਦੇ ਆਪਣੇ ਆਪਣੇ ਪੁਆਇੰਟ ਹੁੰਦੇ ਨੇ। ਹਰ ਬੰਦੇ ਨੂੰ ਕੋਈ ਚੰਗੀਆਂ ਚੀਜ਼ਾਂ ਲੱਗਦੀਆਂ, ਕੋਈ ਮਾੜੀਆਂ ਨੇ, ਕਿਸੇ ਨੂੰ ਕੋਈ ਉਹ ਬੰਦਾ ਚੰਗਾ ਲੱਗਦਾ, ਮਾੜਾ ਲੱਗਦਾ। ਪਰ ਕੁੱਲ ਮਿਲਾ ਕੇ ਅੱਜ ਅ, ਕੁਰਬਾਨ ਫਿਲਮ ਲਈ ਦਿਲ ਤੋਂ ਕੁਰਬਾਨ ਹੈ ਕਿ ਪਰਮਾਤਮਾ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਤਰੱਕੀ ਦੇਵੇ ਤੇ ਫਿਲਮ ਸਕਸੈਸਫੁਲ। Thank you.
ਜੀ ਜੀ ਬਿਲਕੁਲ, thank.
ਮੈਂ ਉਹੀ ਗੱਲ ਕਹਿ ਰਿਹਾ ਕਿ ਬੰਟੀ ਜਿੱਥੋਂ ਉੱਠਿਆ, ਅੱਜ ਐਜ਼ ਏ ਹੀਰੋ ਫਿਲਮ ਦੇ ਵਿੱਚ ਆਪਾਂ ਦੇਖਿਆ, ਉਹ ਇੱਕ ਬਹੁਤ ਵੱਡੀ ਗੱਲ, ਕਿਉਂਕਿ ਬੰਟੀ ਦਾ ਮੈਨੂੰ ਨਹੀਂ ਲੱਗਦਾ ਕਿਸੇ ਪੂਰੀ ਇੰਡਸਟਰੀ ਦੇ ਵਿੱਚ ਕਿਸੇ ਨਾਲ ਕੋਈ ਵਿੰਗ ਵਾਲਾ ਹੋਣਾ, ਮੂੰਹ ਵਿੰਗਾ ਹੋਣਾ, ਤੇ ਉਹ ਬਹੁਤ ਸਭ ਨੂੰ ਪਿਆਰ ਕਰਦਾ, ਮੁਹੱਬਤ ਕਰਦਾ ਸਭ ਨਾਲ।
ਇੰਡਸਟਰੀ ਦੇ ਵਿੱਚ
ਹਾਂ, ਕੁਰਬਾਨ ਫਿਲਮ ਲਈ ਦਿਲ ਤੋਂ ਕੁਰਬਾਨ ਹੈ ਕਿ ਪਰਮਾਤਮਾ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਤਰੱਕੀ ਦੇਵੇ ਤੇ ਫਿਲਮ ਸਕਸੈਸਫੁਲ। Thank you.
ਅ, ਬਾਈ ਜੀ, ਅੱਜ ਤੁਸੀਂ ਆਪਣੇ ਕਿੰਨੇ ਨੇ ਇੱਕ ਦੋਸਤ ਕਹੋ, ਇੱਕ ਵੱਡੇ ਰਾਈਟਰ ਜਾਂ ਅਸੀਂ ਕਹੀਏ, ਉਹਨਾਂ ਦੀ ਤੁਸੀਂ ਫਿਲਮ ਦੇਖੀ, ਉਹਨਾਂ ਦਾ ਸਟਾਰਟਿੰਗ ਸੀ, ਕਿੱਦਾਂ ਲੱਗਿਆ ਬਾਈ ਦੀ ਐਕਟਿੰਗ ਵੇਖ ਕੇ?
ਹਾਂ, ਦੇਖੋ ਜੀ, ਪਹਿਲਾਂ ਤਾਂ ਖੁਸ਼ੀ ਦੀ ਗੱਲ ਇਹ ਕਿ ਜਿੱਥੋਂ ਬੰਟੀ ਦਾ ਸਟਾਰਟਿੰਗ ਪਲ ਕਰਾਂ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿੱਦਾਂ ਬੰਟੀ ਨੇ ਸਟਾਰਟਿੰਗ ਕੀਤੀ ਹੈ ਐਜ਼ ਏ ਰਾਈਟਰ ਤੋਂ, ਫਿਰ ਹੌਲੀ ਹੌਲੀ ਮਿਊਜ਼ਿਕ ਕੰਪਨੀ, ਮਿਊਜ਼ਿਕ ਪ੍ਰੋਡਕਸ਼ਨ, ਕੁੱਲ ਮਿਲਾ ਕੇ ਹੁਣ ਐਜ਼ ਏ ਹੀਰੋ ਫਿਲਮ ਜੋ ਕੀਤੀ ਹੈ ਤੇ ਬਹੁਤ ਖੁਸ਼ੀ ਹੋਈ ਹੈ ਤੇ ਅੱਗੇ ਵੀ ਹੋਰ ਭਰਾ ਮੇਰੇ ਬਹੁਤ ਸਾਰੀਆਂ ਫਿਲਮਾਂ ਕਰੇ। ਕੁੱਲ ਮਿਲਾ ਕੇ ਸਾਰੀ ਟੀਮ ਨੂੰ, ਪ੍ਰੋਡਿਊਸਰ ਨੂੰ, ਸਾਰੀ ਸਟਾਰ ਕਾਸਟ ਨੂੰ ਬਹੁਤ ਬਹੁਤ ਵਧਾਈ।
ਮਤਲਬ ਇੱਕ ਅ, ਜਿਵੇਂ ਇੰਡਸਟਰੀ ਦਾ ਇੱਕ ਸਾਥ ਹੁੰਦਾ ਹੈ, ਉਹ ਤੁਸੀਂ ਦੇਣ ਲਈ ਪਹੁੰਚੇ ਹੋ। ਇਸ ਤਰ੍ਹਾਂ ਇੰਡਸਟਰੀ ਨੂੰ ਕਿੰਨਾ ਕੁ ਸਾਥ ਇੱਕ ਦੂਜੇ ਦਾ ਦੇਣਾ ਵੀ ਚਾਹੀਦਾ ਹੈ?
ਦੇਖੋ ਜੀ, ਸਾਥ ਬਿਨਾਂ ਤਾਂ ਅ, ਕਹਿੰਦੇ ਬੰਦਾ ਇਕੱਲਾ ਕੁਝ ਨਹੀਂ ਕਰ ਸਕਦਾ, ਪਰ ਜੇ ਤੁਹਾਡੇ ਨਾਲ ਆਪਣੇ ਦੋਸਤ ਮਿੱਤਰ ਤੁਹਾਡਾ ਨਹੀਂ ਸਾਥ ਦੇਣਗੇ ਤਾਂ ਤੁਹਾਡਾ ਸਾਥ ਕੌਣ ਦੇਊਗਾ? ਬਾਕੀ ਅੱਜ ਅ, ਮੈਂ ਉਹੀ ਗੱਲ ਕਹਿ ਰਿਹਾ ਕਿ ਬੰਟੀ ਜਿੱਥੋਂ ਉੱਠਿਆ, ਅੱਜ ਐਜ਼ ਏ ਹੀਰੋ ਫਿਲਮ ਦੇ ਵਿੱਚ ਆਪਾਂ ਦੇਖਿਆ, ਉਹ ਇੱਕ ਬਹੁਤ ਵੱਡੀ ਗੱਲ।
ਮਤਲਬ ਇੰਡਸਟਰੀ ਦੇ ਕਿ ਕੋਈ ਅਜਿਹਾ ਕਲਾਕਾਰ ਨਹੀਂ ਵੱਡਾ ਹੋਣਾ ਜਿਹਨੇ ਬੰਟੀ ਦੇ ਗਾਣੇ ਨਾ ਗਾਏ ਹੋਣ, ਤੇ ਬੰਟੀ ਦੀ ਅੱਜ ਸਪੋਰਟ ਵੀ ਬਣਦੀ ਹੈ ਕਿ ਅੱਜ ਸਾਰੇ ਕਲਾਕਾਰ ਵੀ ਉਸ ਸਪੋਰਟ ਦੇ ਨਾਲ ਵੀ ਆਉਣ।
ਹਾਂ, ਬਿਲਕੁਲ ਆਉਣਾ ਚਾਹੀਦਾ, ਕਿਉਂਕਿ ਬੰਟੀ ਦਾ ਮੈਨੂੰ ਨਹੀਂ ਲੱਗਦਾ ਕਿਸੇ ਪੂਰੀ ਇੰਡਸਟਰੀ ਦੇ ਵਿੱਚ ਕਿਸੇ ਨਾਲ ਕੋਈ ਵਿੰਗ ਵਾਲਾ ਹੋਣਾ, ਮੂੰਹ ਵਿੰਗਾ ਹੋਣਾ, ਤੇ ਉਹ ਬਹੁਤ ਸਭ ਨੂੰ ਪਿਆਰ ਕਰਦਾ, ਮੁਹੱਬਤ ਕਰਦਾ ਸਭ ਨਾਲ।
ਇੰਡਸਟਰੀ ਦੇ ਵਿੱਚ ਮੂੰਹ ਇੰਡਸਟਰੀ 'ਚ ਮੂੰਹ ਵਿੰਗੇ ਹੁੰਦੇ ਨੇ, ਵੈਸੇ ਤੁਸੀਂ ਵੀ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ।
ਹਾਂ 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 ਦੇਖੋ ਦੇਖੋ ਹਾਂ, ਦੇਖੋ ਹਰ ਅ, ਮੈਨੂੰ ਤਾਂ ਲੱਗਦਾ ਕਿ ਥੋੜੇ ਬਹੁਤੇ ਹੁੰਦੇ ਹੈਗੇ, ਪਰ ਮੈਂ- ਮੈਨੂੰ ਮੈਂ ਆਪਣੇ ਪੱਖ ਤੋਂ ਕਰਾਂਗੀ ਕਿ ਮੈਂ ਆਪ ਹਰ ਇੱਕ ਨੂੰ ਪਿਆਰ ਕਰਦਾ ਤੇ ਉੱਦਾਂ ਹੀ ਬੰਟੀ ਦਾ ਮੁਹੱਬਤ ਹੈ ਸਾਰਿਆਂ ਨਾਲ।
ਮਤਲਬ ਜਿਹੜੀਆਂ ਫਿਲਮਾਂ ਆਉਂਦੀਆਂ, ਜਿਵੇਂ ਦਿਲਜੀਤ ਦੀ ਫਿਲਮ ਆਈ ਆ ਹੁਣ, ਉਹ ਚੀਜ਼ਾਂ ਦਾ ਵੀ ਕਈ ਕੁਝ ਕਲਾਕਾਰ ਸਾਥ ਦੇ ਰਹੇ, ਕੁਝ ਕਲਾਕਾਰ ਖਿਲਾਫ ਦੇ ਵਿੱਚ ਆ ਰਹੇ ਨੇ।
ਹਾਂ, ਦੇਖੋ ਜੀ, ਇਹ ਇੱਕ ਜ਼ਿੰਦਗੀ ਦਾ ਇੱਕ ਹਰ ਬੰਦੇ ਦੇ ਆਪਣੇ ਆਪਣੇ ਪੁਆਇੰਟ ਹੁੰਦੇ ਨੇ। ਹਰ ਬੰਦੇ ਨੂੰ ਕੋਈ ਚੰਗੀਆਂ ਚੀਜ਼ਾਂ ਲੱਗਦੀਆਂ, ਕੋਈ ਮਾੜੀਆਂ ਨੇ, ਕਿਸੇ ਨੂੰ ਕੋਈ ਉਹ ਬੰਦਾ ਚੰਗਾ ਲੱਗਦਾ, ਮਾੜਾ ਲੱਗਦਾ। ਪਰ ਕੁੱਲ ਮਿਲਾ ਕੇ ਅੱਜ ਅ, ਕੁਰਬਾਨ ਫਿਲਮ ਲਈ ਦਿਲ ਤੋਂ ਕੁਰਬਾਨ ਹੈ ਕਿ ਪਰਮਾਤਮਾ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਤਰੱਕੀ ਦੇਵੇ ਤੇ ਫਿਲਮ ਸਕਸੈਸਫੁਲ ਹੋਵੇ। Thank you.
ਜੀ ਜੀ ਬਿਲਕੁਲ, thank.